ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਹੈ ਸੋਲਾਂ ਬਾਏ ਸੱਤ ਦੀ, ਦੋ ਹਜ਼ਾਰ ਤੇਈ ਮਾਡਲ, ਬਲੈਤੀ ਰਿਮ, ਢਾਈ ਫੁੱਟ ਵਿੱਡ। ਰੇਟ ਰੱਖੇ ਗਏ ਜੀ ਦੋ ਲੱਖ ਪਚਵੰਜਾ ਹਜ਼ਾਰ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ, ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। ਦੋ ਟਰਾਲੀਆਂ ਤੇ ਰੀਪਰ ਵਿਕਾਊ ਹੈ ਜੀ। ਦੋ ਟਰਾਲੀਆਂ, ਇੱਕ ਰੀਪਰ ਵਿਕਾਊ ਹੈ। ਰੀਪਰ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖੇ ਗਏ। ਏਰੀਆ ਜੀ ਪਿੰਡ ਦਿਆਲਪੁਰਾ, ਤਰਨਤਾਰਨ। ਦੋ ਟਰਾਲੀਆਂ ਤੇ ਰੀਪਰ ਵਿਕਾਊ ਆ, ਦੋ ਹਜ਼ਾਰ ਪੰਦਰਾਂ ਮਾਡਲ ਰੀਪਰ ਹੈ, ਤਿੰਨ ਲੱਖ ਵੀਹ ਹਜ਼ਾਰ ਰੇਟ ਮੰਗਿਆ ਜੀ। ਬਾਹਠ ਅੱਠ ਸੌ ਉਨਤਾਲੀ ਸੱਠ ਪੰਜ ਸੌ ਤੇਈ, ਚੁਰਾਨਵੇਂ ਛੇ ਸੌ ਬੱਤੀ ਪਚਵੰਜਾ ਦੋ ਸੌ ਉਣੰਜਾ, ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਕਰਾਊਜ ਗੱਡੀ ਵਿਕਾਊ ਆ ਜੀ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਏਰੀਆ ਸਮਰਾਲਾ। ਕੰਡੀਸ਼ਨ ਦੀ ਗੱਲ ਕਰੀਏ ਤਾਂ ਓਕੇ ਕੰਡੀਸ਼ਨ ਹੈ ਗੱਡੀ, ਪੰਜਾਬ ਨੰਬਰ ਹੈ ਜੀ। ਏਸੀ ਹੀਟਰ ਵਧੀਆ ਚੱਲਦਾ ਜੀ, ਟਾਇਰਾਂ ਦੀ ਕੰਡੀਸ਼ਨ ਵਧੀਆ, ਇੰਜਨ ਗੇਅਰ ਦੀ ਓਕੇ, ਕੋਈ ਕਮੀ ਪੇਸ਼ੀ ਨਹੀਂ, ਫੁੱਲ ਗਰੰਟੀ ਹੈ ਜੀ। ਚਾਰ ਲੱਖ ਅੱਸੀ ਹਜ਼ਾਰ ਰੁਪਏ ਰੇਟ ਰੱਖੇ ਗਏ। ਸਮਰਾਲੇ ਗੱਡੀ ਖੜੀ ਹੈ, ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਾਹਠ ਤਿੰਨ ਸੌ ਨੜਿਨਵੇਂ ਛਿਆਹਠ ਤਿੰਨ ਸੌ ਚੁਰਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਚਾਰ ਲੱਖ ਅੱਸੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। loder ਵਾਲਾ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਇਕਿਆਸੀ ਮਾਡਲ ਹੈ, ਪੰਜਾਬ ਨੰਬਰ ਹੈ ਜੀ, ਪਾਵਰ ਸਟੀਅਰਿੰਗ, ਏਰੀਆ ਪਿੰਡ ਕਲਸੀਆਂ ਨੇੜੇ ਰਾਏਕੋਟ। ਇੰਜਨ ਨਵੀਂ, ਬੈਟਰੀ, ਇੰਜਨ ਤੇ ਬੈਟਰੀ ਨਵੇਂ ਨੇ। ਇੱਕ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖੇ ਗਏ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਚੁਰਾਸੀ ਤਿੰਨ ਸੌ ਅਠੱਤਰ ਉੱਨੀ ਚਾਰ ਸੌ ਇਕੱਤੀ, ਚੁਰਾਸੀ ਤਿੰਨ ਸੌ ਅਠੱਤਰ ਉੱਨੀ ਚਾਰ ਸੌ ਇਕੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ loder ਵਾਲਾ ਟਰੈਕਟਰ ਇੱਕ ਲੱਖ ਪੈਂਹਠ ਹਜ਼ਾਰ ਤੇ ਖਰੀਦ ਸਕਦੇ ਹੋ। ਮੱਝ ਵਿਕਾਊ ਹੈ ਜੀ, ਤੀਜੇ ਸੂਏ ਸੂਣਾ, ਪੰਜ ਤਰੀਕ ਨੂੰ ਦਿਨ ਪੂਰੇ ਹੋਣਗੇ। ਪਿਛਲੇ ਸੂਏ ਸੋਲਾਂ ਲੀਟਰ ਦੁੱਧ ਦਿੱਤਾ ਸੀ, ਜ਼ਰੂਰਤ ਕਰਕੇ ਵੇਚ ਰਹੇ ਨੇ। ਏਰੀਆ ਸ਼ਹਿਰ ਅਹਿਮਦਗੜ੍ਹ ਮਲੇਰਕੋਟਲਾ। ਘਰੇ ਰੱਖਣ ਲਈ ਬਹੁਤ ਵਧੀਆ ਮੱਝ ਹੈ ਜੀ। ਨੰਬਰ ਨੋਟ ਕਰ ਲਓ, ਸਤਾਨਵੇਂ ਅੱਠ ਸੌ ਬਾਰਾਂ ਛਪੰਜਾ ਤਿੰਨ ਸੌ ਸਤਾਰਾਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੀਜੇ ਸੂਏ ਸੂਣ ਵਾਲੀ ਮੱਝ ਹੈ ਜਿਹੜੀ ਖਰੀਦ ਸਕਦੇ ਹੋ। ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਖਰੀਦ ਸਕਦੇ ਹੋ। ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈ, disposal engine, area Tarn Taran, tyre ਨਾਲ ਦੇ ਨੇ ਅੱਸੀ ਪਰਸੈਂਟ, ਬਾਕੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕੰਡੀਸ਼ਨ ਓਕੇ ਹੈ। ਅਠਾਨਵੇਂ ਇੱਕ ਸੌ ਬਵੰਜਾ ਤੀਹ ਪੰਜ ਸੌ ਚੌਂਤੀ ਇਸ ਨੰਬਰ ਤੇ ਫੋਨ ਕਰਕੇ ਕੰਬਾਈਨ ਦੋ ਹਜ਼ਾਰ ਸੋਲਾਂ ਮਾਡਲ ਖਰੀਦ ਸਕਦੇ ਹੋ।
ਡੈਂਪਰ ਟਰਾਲੀ ਵਿਕਾਊ ਹੈ ਜੀ, ਰੇਟ ਇੱਕ ਲੱਖ ਸੱਠ ਹਜ਼ਾਰ, ਬੇਦਾਗ ਟਾਇਰ, ਫੁੱਲ ਹੈਵੀ। ਬਾਹਠ ਅੱਠ ਸੌ ਛੇ ਚੌਂਤੀ ਪੰਜ ਸੌ ਚੁਰਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੂੜੀ ਵਾਲਾ ਰੀਪਰ ਚਾਹੀਦਾ ਜੀ ਕੇ ਐਸ ਦਾ, ਚੌਦਾਂ ਜਾਂ ਪੰਦਰਾਂ ਮਾਡਲ ਹੋਵੇ, ਡੱਬ ਵਾਲੀ ਨੇੜੇ, ਪਚਾਸੀ ਸੱਤ ਸੌ ਨੌ ਚੁਰਾਨਵੇਂ ਨੌ ਸੌ ਚੌਂਹਠ, ਪਚਾਸੀ ਸੱਤ ਸੌ ਨੌ ਚੁਰਾਨਵੇਂ ਨੌ ਸੌ ਚੌਂਹਠ ਇਸ ਨੰਬਰ ਤੇ ਸੰਪਰਕ ਕਰੋ। ਜੇਕਰ ਕੋਈ ਵੀ ਵੀਰ ਕੇ ਐਸ ਦਾ ਚੌਦਾਂ ਪੰਦਰਾਂ ਮਾਡਲ ਰੀਪਰ ਵੇਚਣ ਦਾ ਚਾਹਵਾਨ ਹੋਵੇ, ਇਸ ਵੀਰ ਦੇ ਨਾਲ ਸੰਪਰਕ ਕਰੇ। ਦੋ ਚਾਰ ਕਿੱਲੇ ਜ਼ਮੀਨ ਚਾਹੀਦੀ ਹੈ ਜੀ, ਵੀਹ ਲੱਖ ਤੋਂ ਲੈ ਕੇ ਬਾਈ ਲੱਖ ਤੱਕ, ਏਰੀਆ ਗੁਰੂ ਹਰਸਹਾਏ। ਜੇਕਰ ਕੋਈ ਵੀ ਵੀਰ ਏਰੀਏ ਦੇ ਵਿੱਚ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ ਦੋ ਚਾਰ ਕਿੱਲੇ, ਤਾਂ ਇਸ ਵੀਰ ਦੇ ਨਾਲ ਸੰਪਰਕ ਕਰੇ। ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਅਠਾਨਵੇਂ ਇੱਕ ਸੌ ਪੰਤਾਲੀ ਇਕਿਆਸੀ ਦੋ ਸੌ ਚੁਰੰਜਾ, ਇਸ ਨੰਬਰ ਤੇ ਸੰਪਰਕ ਕਰੋ। ਕਰਤਾਰ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੇਟ ਮੰਗਿਆ, ਨੱਬੇ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਕੁਪਕਲਾ ਮਲੇਰਕੋਟਲਾ, ਬਾਹਠ ਛੇ ਸੌ ਦਸ ਪੱਚੀ ਸੱਤ ਸੌ ਤੇਈ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਅਲਟੋ ਕਿਟਨ ਗੱਡੀ ਵਿਕਾਊ ਆ, ਦੋ ਹਜ਼ਾਰ ਬਾਈ ਮਾਡਲ, ਉੱਚੀ ਚੱਕੀ ਹੋਈ ਹੈ ਜੀ, ਸਤਾਰਾਂ ਹਜ਼ਾਰ ਚੱਲੀ ਹੈ, ਏਰੀਆ ਪਿੰਡ ਤਲਵੰਡੀ ਰਾਏ, ਅਲਾਏ ਨਵੇਂ ਪਵਾਏ ਹੋਏ ਨੇ ਜੀ, ਰੇਟ ਤਿੰਨ ਲੱਖ ਨੱਬੇ ਹਜ਼ਾਰ, ਕੰਡੀਸ਼ਨ ਬਿਲਕੁਲ ਓਕੇ ਹੈ, ਮੌਕੇ ਤੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਤਿੰਨ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖਿਆ। ਨੰਬਰ ਨੋਟ ਕਰ ਲਓ, ਨੜਿਨਵੇਂ ਇੱਕ ਸੌ ਚੁਰੰਜਾ ਸੋਲਾਂ ਜ਼ੀਰੋ ਤਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਪੰਜ ਐਚ ਪੀ ਦੀਆਂ ਸਬਮਰਸੀਬਲ ਮੋਟਰਾਂ ਵਿਕਾਊ ਨੇ ਜੀ, ਰੇਟ ਹੈ ਪੱਚੀ ਹਜ਼ਾਰ ਇੱਕ ਦਾ, ਡੱਬਾ ਬੰਦ, ਏਰੀਆ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਇੱਕ ਦਾ ਰੇਟ ਪੱਚੀ ਹਜ਼ਾਰ ਰੁਪਏ ਹੈਗਾ। ਪੰਜ ਐਚ ਪੀ ਦੀਆਂ ਸਬਮਰਸੀਬਲ ਮੋਟਰਾਂ ਵਿਕਾਊ ਨੇ ਜੀ, ਅਠਾਨਵੇਂ ਇੱਕ ਸੌ ਸੰਤਾਲੀ ਤੇਰਾਂ ਇੱਕ ਸੌ ਸਤਾਨਵੇਂ ਇਸ ਨੰਬਰ ਤੇ ਫੋਨ ਕਰਕੇ ਪੰਜ ਐਚ ਪੀ ਦੀਆਂ ਸਬਮਰਸੀਬਲ ਮੋਟਰਾਂ ਨੇ, ਡੱਬਾ ਬੰਦ, ਪੱਚੀ ਹਜ਼ਾਰ ਰੁਪਏ ਦੇ ਵਿੱਚ ਇੱਕ ਮੋਟਰ ਤੁਸੀਂ ਖਰੀਦ ਸਕਦੇ ਹੋ। ਹੰਡਾਈ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਚਾਰ ਮਾਡਲ ਗੱਡੀ ਹੈ, ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ, ਇੰਜਨ ਗੇਅਰ ਦੀ ਓਕੇ, ਚੁਹੱਤਰ ਹਜ਼ਾਰ ਚੱਲੀ ਹੈ, ਏਰੀਆ ਜੀ ਪਿੰਡ ਮੋਰਾਂ ਵਾਲਾ ਜਲਾਲਾਬਾਦ, ਇਹ ਵੀਰ ਪੁਲਿਸ ਚ ਨੇ, ਰੇਟ ਹੈ ਜੀ ਸੱਤਰ ਹਜ਼ਾਰ। ਚੁਰਾਨਵੇਂ ਛੇ ਸੌ ਤੇਤੀ ਨੱਬੇ ਇੱਕ ਸੌ ਸਤਾਰਾਂ, ਉਣਾਸੀ ਸੱਤ ਸੌ ਅਠੱਤੀ ਤੇਰਾਂ ਡਬਲ ਜ਼ੀਰੋ ਤਿੰਨ, ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਗੱਡੀ ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਹਾਡੇ ਸਾਹਮਣੇ।
ਸਾਢੇ ਚੌਦਾਂ ਕਿੱਲੇ ਜ਼ਮੀਨ ਵਿਕਾਊ ਆ, ਇਕੱਠਾ ਇੱਕ ਟੱਕ ਹੈ ਜੀ, ਤਿੰਨ ਮੋਟਰ ਕਨੈਕਸ਼ਨ ਲੱਗੇ ਹੋਏ ਨੇ, ਆਪ ਦੇ ਟਰਾਂਸਫਾਰਮ ਨੇ, ਅੰਡਰਗਰਾਉਂਡ ਪਾਈਪਲਾਈਨ ਪਾਈ ਹੋਈ ਹੈ, ਸਾਢੇ ਚੌਦਾਂ ਘੰਟੇ ਨਹਿਰੀ ਬਾਰੀ ਹੈ, ਨਹਿਰੀ ਪਾਈਪਲਾਈਨ ਅਲੱਗ ਤੋਂ ਆਉਂਦੀ ਹੈ ਜੀ ਖੇਤ 'ਚ। ਦੋ ਕਿੱਲੇ ਰੋਡ ਦਾ ਫਰੰਟ, ਪ੍ਰਧਾਨ ਮੰਤਰੀ ਗ੍ਰਾਮ ਸੜਕ ਤੇ ਚੌਰਸ ਟੱਕ ਹੈ ਜੀ, ਸਾਹਮਣੇ ਅਡਾਨੀ ਦਾ ਸੈਲਰ ਏਰੀਆ, ਪਿੰਡ ਸੱਪਾਂ ਵਾਲੀ ਲਾਸਟ ਪਿੰਡ ਹੈ ਫਿਰੋਜ਼ਪੁਰ ਦਾ। ਪਿੰਡ 'ਚ ਸਤੱਤਰ ਮਰਲੇ 'ਚ ਕੋਠੀ ਬਣੀ ਹੋਈ ਹੈ ਜੀ ਤੇ ਵਾਹਣ ਦੇ ਵਿੱਚ ਇੱਕ ਵੀ ਖੰਭਾ ਨਹੀਂ ਹੈਗਾ। ਪਿੰਡ ਦੇ ਵਿੱਚ ਸਤੱਤਰ ਮਰਲੇ 'ਚ ਕੋਠੀ ਬਣੀ ਹੈ। ਕੋਠੀ ਦਾ ਰੇਟ ਹੈ ਜੀ ਪੰਤਾਲੀ ਲੱਖ ਰੁਪਇਆ, ਵੀਡੀਓ ਦੇ ਵਿੱਚ ਦਿਖਾਈ ਹੋਈ ਹੈ, ਤੇ ਜ਼ਮੀਨ ਦਾ ਰੇਟ ਹੈ ਜੀ ਅੜਤਾਲੀ ਲੱਖ ਪੰਜਾਹ ਹਜ਼ਾਰ ਕਿੱਲੇ ਦਾ। ਗਿਆਰਾਂ ਸੈਲਰ ਨੇ ਕੋਲੇ। ਵੀਰ ਦੇ ਨੰਬਰ ਨੋਟ ਕਰ ਲਓ ਜੀ, ਨੱਬੇ ਪੰਜ ਸੌ ਸਤਾਹਠ ਜ਼ੀਰੋ ਤੇਰਾਂ ਤੇਰਾਂ। ਦੂਜਾ ਨੰਬਰ ਹੈ ਜੀ ਬਾਨਵੇਂ ਇੱਕ ਸੌ ਤਰੇਹਠ ਡਬਲ ਜ਼ੀਰੋ ਪੂਰਾ ਨੌ ਸੌ। ਇਸ ਨੰਬਰ ਤੇ ਫੋਨ ਕਰਕੇ ਸਾਢੇ ਚੌਦਾਂ ਕਿੱਲੇ ਜ਼ਮੀਨ ਅਤੇ ਕੋਠੀ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਪੰਜ ਤੋਂ ਸੱਤ ਫੋਟੋਆਂ ਪ੍ਰੋਪਰ ਵੀਡੀਓ ਬਣਾ ਕੇ ਤੁਸੀਂ ਸਾਰੀ ਜਾਣਕਾਰੀ ਦੇ ਨਾਲ ad tractor Mela channel and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਕਰਵਾ ਸਕਦੇ ਹੋ। ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਸਾਨੂੰ ਭੇਜ ਸਕਦੇ ਹੋ ਪੂਰੀ ਜਾਣਕਾਰੀ ਦੇ ਕੇ। ਸੋ ਵੀਡੀਓ ਦੇ ਨਾਲ ਇਸੇ ਤਰ੍ਹਾਂ ਬਣੇ ਰਹੋ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।